ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਆ ਨਾ ਪਾਤੜਾਂ ਜਾ ਰਹੇ ਸੀ ਤੇ ਆਹ ਚੀਜ਼ ਤੁਹਾਨੂੰ ਦਿਖਾਉਣ ਵਾਲੀ ਹੈ, ਮੈਂ ਇਸ ਕਰਕੇ ਇੱਥੇ ਰੁਕਿਆ। ਤੁਸੀਂ ਦੇਖ ਸਕਦੇ ਹੋ ਇਸ ਵਕਤ ਨਾ ਚੋਣਾਂ ਦਾ ਦੌਰ ਹੈ ਤੇ ਸਰਪੰਚੀ ਲਈ ਪਿੰਡਾਂ ਦੇ ਵਿੱਚ ਘਮਸਾਨ ਮੱਚਿਆ ਹੋਇਆ, ਤੇ ਜਿਹੜੇ ਵੀ ਪਿੰਡ ਸਰਪੰਚੀਆਂ ਹਰ ਪਿੰਡ ਦੇ ਵਿੱਚ ਹੀ ਬਣਨੀਆਂ, ਤੇ ਜਿਹੜੇ ਵੀ ਪਿੰਡਾਂ ਦੇ ਵਿੱਚ ਇਸ ਤਰੀਕੇ ਦੇ ਬੱਸ ਅੱਡੇ ਨਹੀਂ ਹੈਗੇ ਨਾ, ਉਹ ਬੇਨਤੀ ਹੈ ਕਿ ਗੌਰ ਕਰਿਓ, ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਕਿ ਐਦਾਂ ਦਾ ਪਹਿਲ, ਐਦਾਂ ਦਾ ਕੰਮ ਕੀਤਾ ਜਾਵੇ ਤਾਂ ਕਿ ਲੋਕ ਤੁਹਾਨੂੰ ਆਉਣ ਜਾਣ ਵਾਲੇ ਖੜ ਖੜ ਕੇ ਚੇਤੇ ਕਰਿਆ ਕਰਨ ਕਿ ਇਹ ਕਿਹੜੇ ਪਿੰਡ ਦੀ ਪੰਚਾਇਤ ਨੇ ਕੀਤਾ। ਸਰਪੰਚ ਹਰਪ੍ਰੀਤ ਸਿੰਘ ਜੀ ਵਧਾਈ ਦੇ ਹੱਕਦਾਰ ਨੇ। ਬੱਸ ਅੱਡਾ ਪਿੰਡ ਤੂਰ ਪੰਜਾਰਾ ਤੇ ਸਮੂਹ ਪੰਚਾਇਤ ਦੇ ਜਿਹੜੇ ਯਤਨਾਂ ਦੇ ਨਾਲ ਇਹ ਇੱਕ ਬਹੁਤ ਹੀ ਦੇਖਣਯੋਗ ਚੀਜ਼ ਬਣੀ ਹੈ। ਦੇਖੋ ਲਾਈਟਾਂ ਵੀ ਲੱਗੀਆਂ ਹੋਈਆਂ, ਇਸ ਵਕਤ ਸਵੇਰ ਹੈ ਤੇ ਤੁਹਾਨੂੰ ਮੈਂ ਦਿਖਾ ਸਕਦਾ। ਤੇ ਧਰਮੀ ਤੁੰਗਾ ਮੇਰਾ ਭਰਾ ਸਾਡੇ ਨਾਲ ਆ। ਬਾਈ ਜੀ, ਕੀ ਦੇਖਦੇ ਹੋ, ਕਿੰਨਾ ਨਜ਼ਾਰਾ ਤੁਸੀਂ ਮੈਨੂੰ ਮਜਬੂਰ ਕੀਤਾ ਖੜ ਕੇ ਵੀ ਵੀ ਇੱਥੇ ਇਹਨੂੰ ਆਪਾਂ ਦੇਖੀਏ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਹਰਜੀਤ। ਸਭ ਤੋਂ ਪਹਿਲਾਂ ਤਾਂ ਸਾਰੇ ਪਿੰਡ ਨੂੰ ਮੁਬਾਰਕਾਂ ਯਾਰ ਹਨਾ, ਸਰਪੰਚ ਆਪਣੇ ਹਰਪ੍ਰੀਤ ਸਿੰਘ ਜੀ ਨੂੰ ਤੇ ਡਬਲ ਮੁਬਾਰਕਾਂ ਯਾਰ ਹਨਾ।
ਹੂੰ ਹੂੰ
ਕਿੰਨਾ ਸੋਹਣਾ ਅੱਡਾ ਬਣਾਇਆ ਬਾਈ ਯਾਰ ਹਨਾ। ਤਾਂ ਹੀ ਮੈਂ ਤੈਨੂੰ ਕਿਹਾ ਵੀ ਯਾਰ ਆਪਾਂ ਦੋ ਮਿੰਟ ਰੁਕ ਕੇ ਚੱਲਦੇ ਆ ਇੱਥੇ।
ਅੱਛਾ, ਅਸੀਂ ਨਾ ਨੰਗੇ ਜਾਂਦੇ ਸੀ, ਬਾਈ ਕਹਿੰਦਾ ਵੀ ਯਾਰ ਰੋਕ ਕੇ ਆਹ ਚੀਜ਼ ਦਿਖਾ ਉਹਨਾਂ ਸੱਜਣਾ ਤੱਕ ਜਿਨ੍ਹਾਂ ਨੇ ਹੁਣ ਪੰਚਾਇਤਾਂ ਦੀ ਚੋਣ ਕਰਨੀ ਹੈ। ਤੇ ਇਸ ਤਰੀਕੇ ਦੇ ਕੰਮ ਜਿਹੜੇ ਐ, ਜਿਹੜੇ ਵੱਡੇ ਕੰਮ ਯਾਦ ਰੱਖਣ ਯੋਗ ਕੰਮ ਪੰਚਾਇਤਾਂ ਕਰਦੀਆਂ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਹੋਣੀ ਚਾਹੀਦੀ ਹੈ। ਵੱਧ ਤੋਂ ਵੱਧ ਲੋਕਾਂ ਤੱਕ ਇਹ ਕੰਮ ਪਹੁੰਚਣੇ ਚਾਹੀਦੇ ਨੇ ਤਾਂ ਜੋ ਹੱਲਾਸ਼ੇਰੀ ਮਿਲੇ ਜੇ ਕੋਈ ਚੰਗਾ ਕਰਦਾ। ਤੁਸੀਂ ਦੇਖੋ ਕੱਲੀ ਕੱਲੀ ਚੀਜ਼ ਦੇਖਣ ਵਾਲੀ ਹੈ, ਤੁਹਾਨੂੰ ਮੈਂ ਦਿਖਾਉਣ ਦਾ ਯਤਨ ਕਰਦਾ।
ਗੇਟ ਵੀ ਦਿਖਾ ਦਿੱਤੇ।
ਦੇਖੋ ਆਲੇ ਦੁਆਲੇ ਬਾਉਂਡਰੀ ਦੇਖੋ ਕਿੰਨੀ ਪਿਆਰੀ ਹੈ। ਆਹ ਮੇਨ ਸੜਕ ਤੁਸੀਂ ਦੇਖ ਸਕਦੇ ਹੋ। ਤੇ ਹਾਂਜੀ ਬਾਈ ਜੀ, ਹੋਰ ਕੀ ਕਹੋਗੇ?
ਮੈਂ ਕਿਹਾ ਸੀ ਮੈਂ ਗੇਟ ਵੀ ਦਿਖਾ ਰਹੀ।
ਹਾਂ, ਇੱਕ ਗੇਟ ਵੀ ਦੇਖਣ ਯੋਗ ਆ। ਦੇਖੋ ਬਾਬਾ ਮੋਹਰ ਸਿੰਘ ਜੀ, ਬਾਬਾ ਲਵੇਲ ਸਿੰਘ ਜੀ ਯਾਦਗਾਰੀ ਗੇਟ ਆ। ਤੇ ਕਮਾਲ ਦੀ ਚੀਜ਼ ਦੇਖ ਦੇਖੋ ਤੁਸੀਂ, ਪੁਰਾਣੀ ਇੱਟ ਜਿਹੜੀ ਸਾਡੇ ਇੱਕ ਦੌਰ ਰਿਹਾ ਪਹਿਲਾਂ, ਇਹਨਾਂ ਮਸੂਰੀ ਇੱਟ ਜੇ ਮੇਰੇ ਖਿਆਲ 'ਚ ਇਹਨਾਂ ਨੂੰ ਕਿਹਾ ਜਾਂਦਾ ਸੀਗਾ। ਤੇ ਇੰਨਾ ਸੋਹਣਾ ਗੇਟ ਬਣਾਇਆ ਇਸ ਪਿੰਡ ਦੀ ਪੰਚਾਇਤ ਨੇ ਪੂਰੀ। ਅੱਛਾ ਅੱਛਾ, ਜਿਹੜੇ ਦਿੱਖ ਵਾਲੇ ਬੂਟੇ ਹੁੰਦੇ ਨੇ ਨਾ, ਉਹ ਵੀ ਲੱਗੇ ਹੋਏ ਨੇ। ਕਮਾਲ ਦੀ ਚੀਜ਼ ਬਣਾਈ ਆ। ਤੇ ਵੱਧ ਤੋਂ ਵੱਧ ਸੱਜਣਾ ਤੱਕ ਸ਼ੇਅਰ ਜ਼ਰੂਰ ਕਰਿਓ ਵੀਡੀਓ। ਇਸ ਤਰੀਕੇ ਦੇ ਬੱਸ ਅੱਡੇ ਜੇ ਪਿੰਡ ਹਰ ਪਿੰਡ ਦੇ ਵਿੱਚ ਬਣਨ ਪੰਜਾਬ ਦੇ ਵਿੱਚ, ਤਾਂ ਮੈਨੂੰ ਲੱਗਦਾ ਇੱਕ ਬਹੁਤ ਵੱਡਾ ਕੰਮ ਹੋਊਗਾ, ਕਿਉਂਕਿ ਦੇਖਣਯੋਗ ਚੀਜ਼ਾਂ ਨੇ ਇਹ। ਤੇ ਮੈਨੂੰ ਬਹੁਤ ਚੰਗੀ ਲੱਗੀ, ਤੁਸੀਂ ਵੀ ਹੋਰਨਾਂ ਸੱਜਣਾ ਤੱਕ ਸ਼ੇਅਰ ਕਰਿਓ ਤਾਂ ਜੋ ਜਿਹੜੀਆਂ ਵੀ ਹੁਣ ਨਵੀਆਂ ਪੰਚਾਇਤਾਂ ਚੁਣੀਆਂ ਜਾ ਰਹੀਆਂ ਨੇ, ਉਹ ਇਹ ਇਹੋ ਜਿਹੇ ਕੰਮ ਆਪਣੇ ਚਿੱਤ ਚੇਤਿਆਂ ਦੇ ਵਿੱਚ ਰੱਖਣ, ਆਪਣੇ ਜਿਹੜੇ ਉਦੇਸ਼ ਨੇ, ਟੀਚੇ ਨੇ, ਉਹਨਾਂ ਦੇ ਵਿੱਚ ਰੱਖਣ, ਤੇ ਕਿ ਸਾਡੇ ਪਿੰਡ ਦੀ ਯਾਦਗਾਰੀ ਗੇਟ ਹੋਵੇ, ਬੱਸ ਅੱਡਾ ਹੋਵੇ। ਤੁਸੀਂ ਦੇਖਿਓ ਅੰਦਰੋਂ ਤੁਹਾਨੂੰ ਮੈਂ ਦਿਖਾਉਣ ਦਾ ਯਤਨ ਕਰਦਾ। ਤੁਸੀਂ ਬਹੁਤ ਹੀ ਸੋਹਣੇ ਤਰੀਕੇ ਨਾਲ, ਜਾਣੀ ਕਿ ਕਈ ਪਿੰਡਾਂ ਦੇ ਵਿੱਚ ਨਾ ਸਿਰ ਛੱਤ ਵੀ ਨਹੀਂ ਹੁੰਦੀ।
ਦਰਵਾਜ਼ੇ ਖੁੱਲ੍ਹੇ ਵਿਹੜੇ, ਪੀਣ ਲਈ ਲੱਸੀ, ਮੱਖਣ ਦੇ ਪੇੜੇ, ਸੋਹਣੀਆਂ ਸਿਹਤਾਂ, ਮਿੱਠ ਤੇ ਲਾਲੀ, ਤੋਰ ਤੋਰ ਨੀ ਭਲਵਾਨੀ।
ਤੁਸੀਂ ਦੇਖੋ ਪੀਣ ਵਾਲੇ ਪਾਣੀ ਲਈ ਟੂਟੀ ਲੱਗੀ ਹੋਈ ਆ, ਠੀਕ ਹੈ, ਔਰ ਬਾਥਰੂਮ ਵੀ ਬਣਿਆ ਹੋਇਆ, ਠੀਕ ਹੈ। ਦੇਖੋ ਤੁਸੀਂ ਦੇਖ ਸਕਦੇ ਹੋ ਤੁਸੀਂ, ਔਰ ਬਾਹਲਾ ਜਾਣੀ ਕਿ ਇਹ ਮਸੂਰੀ ਇੱਟਾਂ ਨੇ ਬਈ ਇਹ।
ਹਾਂ, ਦੇਖੋ ਕਿੰਨੀ ਘੈਂਟ ਦੇਖੋ ਆਹ ਲਾਈਟਾਂ ਹਨਾ, ਇਸ ਤਰੀਕੇ ਨਾਲ ਲਾ ਕੇ ਬਾਈਆਂ ਨੇ ਬਣਾਈਆਂ ਨੇ। ਬੜਾ ਸੋਹਣਾ ਜਿਹੜੀ ਇਹ ਦਿੱਖ ਤਿਆਰ ਕੀਤੀ ਹੋਈ ਹੈ, ਪੱਖਾ ਲੱਗਿਆ ਹੋਇਆ। ਇਹ ਚੀਜ਼ਾਂ ਜ਼ਰੂਰੀ ਨੇ ਮੇਰਾ ਵੀਰ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ।